ਸਤਿ ਸ਼੍ਰੀ ਅਕਾਲ ਦੋਸਤੋ, Sandeep short news kurali ਵਿੱਚ ਤੁਹਾਡਾ ਸਵਾਗਤ ਹੈ ਤੇ ਅਸੀਂ ਪਹੁੰਚੇ ਹਾਂ ਸ਼ਹਿਰ ਕੁਰਾਲੀ ਦੇ ਸਿੰਘਪੁਰਾ ਸਟੇਡੀਅਮ ਦੇ ਵਿੱਚ, ਜਿੱਥੇ ਕਿ ਫੁੱਟਬਾਲ ਕਲੱਬ ਕੁਰਾਲੀ ਵੱਲੋਂ ਫਰੀ ਫੁੱਟਬਾਲ ਅਕੈਡਮੀ ਖੋਲ੍ਹੀ ਗਈ ਹੈ, ਜਿਸ ਦੇ ਵਿੱਚ ਰਿਟਾਇਰ BSF coach ਸਰਦਾਰ ਧਰਮਿੰਦਰ ਸਿੰਘ ਧੰਮਾ ਵੱਲੋਂ ਬੱਚਿਆਂ ਨੂੰ ਫ੍ਰੀ ਕੋਚਿੰਗ ਦਿੱਤੀ ਜਾਵੇਗੀ। ਸੋ ਇਸ ਦਾ ਅੱਜ ਉਦਘਾਟਨ ਕੀਤਾ ਗਿਆ ਹੈ ਤੇ ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ।
ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਖਾਲਸਾ ਸਕੂਲ, ਉਹਨਾਂ ਦੀ ਪੂਰੀ ਟੀਮ, ਸੁਰਜੀਤ ਸਿੰਘ ਬੈਂਸ ਜੀ ਜ਼ਿਲ੍ਹਾ ਫੁੱਟਬਾਲ ਐਸੋਸੀਏਸ਼ਨ ਦੇ ਪ੍ਰਧਾਨ, ਤੇ ਸਾਡੇ ਨਾਲ ਰੁਪੇਸ਼ ਬੇਗੜਾ ਜੀ ਅਫਸਰ ਨੇ ਸਾਡੇ ਇਸ ਸਮੇਂ ਖੇਡਾਂ ਦੇ। ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਸ਼ਹਿਰ ਦੇ ਅੱਜ ਇੱਕ ਉੱਚ ਅਹੁਦਿਆਂ ਦੇ ਉੱਤੇ ਤਾਇਨਾਤ ਨੇ ਤੇ ਸਾਡੇ ਸ਼ਹਿਰ ਲਈ ਵਰਕ ਵੀ ਕਰ ਰਹੇ ਨੇ। ਇੱਕ ਵਾਰੀ ਵਾਰ ਨੂੰ ਉਹਨਾਂ ਨੂੰ ਅਸੀਂ welcome ਕਰਦੇ ਹਾਂ ਆਪਣੇ ਕਲੱਬ ਵੱਲੋਂ। ਸਾਡੇ ਸੀਨੀਅਰ ਕੋਚ ਸਰ ਬਲਵੀਰ ਚਾਵਲਾ ਜੀ ਸਰ ਬੈਠੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਅਸੀਂ ਇੱਥੇ ਪਹੁੰਚੇ ਨੇ, ਹਮੇਸ਼ਾ ਸਾਡੇ ਨਾਲ ਰਹੇ ਨੇ। ਤੇ ਇੱਕ ਖਾਸ ਸ਼ਖਸ ਜਿਸ ਨੇ ਇਸ ਸ਼ਹਿਰ ਦਾ ਨਾਮ ਅਲੱਗ-ਅਲੱਗ ਕਲੱਬਾਂ 'ਚ, ਗੋਆ ਤੋਂ ਲੈ ਕੇ ਆਪਾਂ ਕਹਿ ਲਈਏ ਬੰਬੇ, ਬੰਗਾਲ, ਜਿੱਥੇ ਵੀ ਕਹਿ ਲਈਏ, ਤੇ ਉਹ ਤੋਂ ਬਾਅਦ BSF India ਦੇ ਵਿੱਚ ਬਤੌਰ ਖਿਡਾਰੀ ਤੇ ਬਤੌਰ ਕੋਚ ਰਹੇ, ਜੋ ਅੱਜ ਸਾਡੇ ਦਰਮਿਆਨ ਨੇ, ਉਹ ਸਰ ਧਰਮਿੰਦਰ ਸਿੰਘ ਧੰਮਾ ਭਾਜੀ। ਇੱਕ ਵਾਰੀ ਇਹਨਾਂ ਦੇ ਨਾਂ ਤੇ ਵੀ ਕਲੈਪਿੰਗ ਜ਼ਰੂਰ ਕਰਿਓ, ਵੱਡਾ ਨਾਮ ਹੈ ਇਹਨਾਂ ਦਾ ਫੁੱਟਬਾਲ ਜਗਤ ਦੇ ਵਿੱਚ। ਵਧਾਈ ਦੇ ਪਾਤਰ ਵੀ ਨੇ, ਜੋ ਅੱਜ ਸਾਡੇ ਕੋਲ ਸਟਾਫ ਹੈ ਜਾਂ ਜੋ ਬੱਚੇ ਨੇ, ਉਹ ਕਿਤੇ ਨਾ ਕਿਤੇ ਇਹਨਾਂ ਕੋਲੋਂ ਹੀ ਆ ਰਹੇ ਨੇ। ਸੋ ਸੁਪਿੰਦਰ ਸਿੰਘ ਜੀ ਬੈਠੇ ਨੇ, ਪ੍ਰਿੰਸੀਪਲ ਸਾਹਿਬ ਖਾਲਸਾ ਸਕੂਲ, ਇਹਨਾਂ ਨੇ ਵੀ ਬੜੀ ਮਿਹਨਤ ਕੀਤੀ ਹੈ ਫੁੱਟਬਾਲ ਦੇ ਉੱਤੇ, ਕਿਉਂਕਿ ਪਹਿਲੇ ਵੀ ਫੁੱਟਬਾਲ ਤੇ ਚੱਲਦੀ ਸੀ, ਲੇਕਿਨ ਹੁਣ ਜੋ ਸਮੇਂ 'ਚ ਨਿਕਲ ਕੇ ਫੁੱਟਬਾਲ ਆ ਰਹੀ ਹੈ, ਉਹਨਾਂ ਦੀ ਵਧਾਈ ਦੇ ਪਾਤਰ ਨੇ। ਤੇ ਸਾਡੇ ਕਲੱਬ ਮੈਂਬਰ ਸਾਹਿਬਾਨ ਸਾਰੇ ਪਹੁੰਚੇ ਹੋਏ, ਉਹਨਾਂ ਦਾ ਪ੍ਰੈਸ ਜਿੰਨੀ ਸਾਡੀ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਪਹੁੰਚਿਆ, ਉਹਨਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅੱਜ ਦਾ ਸਾਡਾ ਮੇਨ ਮੋਟਿਵ ਇਹੀ ਸੀ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਪਹਿਲਾਂ ਸਾਡੇ ਰੁਪੇਸ਼ ਜੀ ਉਹਨਾਂ ਨੂੰ ਇੱਕ ਸਨਮਾਨ ਅਸੀਂ ਕਲੱਬ ਵੱਲੋਂ ਕਰਾਂਗੇ ਜੀ, ਫਿਰ ਧੰਮਾ ਭਾਜੀ ਦੀ ਡਿਊਟੀ ਲਾਵਾਂਗੇ। ਉਹ ਤੋਂ ਪਹਿਲਾਂ ਸੁਰਜੀਤ ਭਾਜੀ ਵਿਸਤਾਰ ਨਾਲ ਡਿਸਟ੍ਰਿਕਟ ਸਾਡੇ ਪ੍ਰੈਜ਼ੀਡੈਂਟ ਨੇ, ਉਹ ਦੱਸਣਗੇ। ਪਲੀਜ਼ ਥੋੜ੍ਹੀ ਦੇਰ। ਹਾਂਜੀ, ਹਾਂਜੀ, ਹਾਂ ਬੋਲੋ ਤੁਸੀਂ ਪਹਿਲਾਂ ਬੋਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਵੱਡਾ ਉਪਰਾਲਾ ਜਿਹੜਾ ਹੈਗਾ ਇਹ ਕੁਰਾਲੀ ਫੁੱਟਬਾਲ ਵੱਲੋਂ ਜੋ ਕੀਤਾ ਗਿਆ ਹੈ, ਤੇ ਖਾਸ ਕਰ ਸਾਡੇ ਨੌਜਵਾਨ ਵੀਰ ਜਿਨ੍ਹਾਂ ਨੇ ਇਹ ਸੋਚਿਆ ਕਿ ਕੁਰਾਲੀ 'ਚ ਇੱਕ ਨਰਸਰੀ ਵਧੀਆ ਤਿਆਰ ਕੀਤੀ ਜਾਵੇ, ਬੱਚਿਆਂ ਨੂੰ ਵਧੀਆ ਮੈਦਾਨ ਦਿੱਤਾ ਜਾਵੇ ਤੇ ਇੱਕ ਪਲੇਟਫਾਰਮ ਦਿੱਤਾ ਜਾ ਸਕੇ ਜਿੱਥੋਂ ਕਿ ਸਾਡੇ ਬੱਚੇ ਸਾਡਾ ਨਾਂ ਰੋਸ਼ਨ ਕਰਦੇ ਹੋਏ ਵੱਡੀਆਂ ਕਲੱਬਾਂ ਵਿੱਚ ਖੇਡ ਸਕਣ। ਇਹ ਨਰਸਰੀ ਜੋ ਕੋਚਿੰਗ ਸੈਂਟਰ ਇਹਨਾਂ ਨੇ ਬਣਾਇਆ ਹੈ, ਇਹਦੇ ਸਾਡੇ ਇਲਾਕੇ ਨੂੰ ਬਹੁਤ ਹੀ ਲੋੜ ਸੀ। ਪਿਛਲੇ ਕਈ ਸਾਲਾਂ ਤੋਂ ਮੈਂ ਦੇਖ ਰਿਹਾ ਸਾਡੇ ਸਤਿਕਾਰਯੋਗ, ਅੱਜ ਭਾਵੇਂ ਉਹ ਇਸ ਸੰਸਾਰ 'ਚ ਨਹੀਂ ਹਨ, ਸਰਦਾਰ ਨਾਮ ਨਰਾਇਣ ਸਿੰਘ ਜੀ ਮਾਂਗਟ, ਜਿਨ੍ਹਾਂ ਨੂੰ ਆਪਾਂ ਨਾਮਾ ਕੋਚ ਸਾਹਿਬ ਦੇ ਨਾਂ ਨਾਲ ਜਾਣਦੇ ਆ, ਉਹਨਾਂ ਦੀ ਘਾਟ ਬਹੁਤ ਰੜਕਦੀ ਰਹੀ ਤੇ ਫੁੱਟਬਾਲ ਨੂੰ ਉੱਤੇ ਚੁੱਕਣ ਲਈ ਅਲੱਗ-ਅਲੱਗ ਕਲੱਬਾਂ ਵੱਲੋਂ ਕਾਫੀ ਮੁਸ਼ੱਕਤ ਕੀਤੀਆਂ ਗਈਆਂ। ਪਰ ਜੋ ਮੈਨੂੰ ਅੱਜ ਲੱਗ ਰਿਹਾ ਇਹ ਦੇਖ ਕੇ ਕਿ ਜੋ ਇਹ ਗੁਰਸ਼ਰਨ ਹੋਣੀ ਸਾਰੇ ਇਹ ਮਿਹਨਤ ਕਰ ਰਹੇ ਨੇ, ਜਿੱਦਾਂ 'ਚ ਇਹਨਾਂ ਨੇ ਸਾਨੂੰ ਇੱਕ ਮੌਕਾ ਪ੍ਰਦਾਨ ਕੀਤਾ, ਇੱਕ ਫ੍ਰੀ ਸੇਵਾ ਇਹਨਾਂ ਨੇ ਦੇਣ ਦਾ ਸਾਨੂੰ ਵਾਅਦਾ ਕੀਤਾ ਇਸ ਲਿਆ। ਬਾਕੀ ਜੋ ਇਹਨਾਂ ਨੇ ਦੱਸਿਆ ਹੈ ਗੁਰਸ਼ਰਨ ਸਿੰਘ ਨੇ ਵੀ ਬਾਲਾਂ ਤੇ ਜਿਹੜੇ ਬੱਚਿਆਂ ਨੂੰ ਟਰੈਕ ਸੂਟ ਹੈ ਜਾਂ ਜਿਹੜਾ ਖੇਡ ਸਮਾਨ ਹੈ, ਉਹ ਵੀ ਕਲੱਬ ਵੱਲੋਂ ਮੁਹੱਈਆ ਕਰਦੇ, ਅਤੀ ਸ਼ਲਾਘਾਯੋਗ ਹੈ। ਮੈਂ ਚਾਹੁੰਦਾ ਇਸ ਕਲੱਬ ਦੇ ਨਾਂ ਤੇ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਜੀ। ਬਾਕੀ ਸਭ ਤੋਂ ਜ਼ਿਆਦਾ ਹੋਰ ਵੀ ਬਹੁਤ ਹੀ ਖੁਸ਼ੀ ਦੀ ਗੱਲ ਹੈ, ਜਿੱਦਾਂ ਸੋਨੇ ਤੇ ਸੁਹਾਗਾ, ਸਾਡੇ ਰੁਪੇਸ਼ ਜੀ ਆਪਣੇ ਕੁਰਾਲੀ ਸ਼ਹਿਰ ਤੋਂ, ਸਾਡੇ ਆਪਣੇ ਕੁਰਾਲੀ ਸ਼ਹਿਰ ਤੋਂ ਜ਼ਿਲ੍ਹਾ ਜਿਹੜੇ ਹੈਗੇ ਨੇ ਸਪੋਰਟਸ ਅਫਸਰ ਨੇ ਤੇ ਸਾਡੇ ਵਿੱਚ ਬਿਰਾਜਮਾਨ ਨੇ, ਸਾਨੂੰ ਇਹਨਾਂ ਤੇ ਮਾਣ ਹੈ। ਤਾੜੀਆਂ ਤਾਂ ਪਹਿਲਾਂ ਹੀ ਮਾਰੀਆਂ, ਇੱਕ ਵਾਰੀ ਫੇਰ ਲਾ ਦਿਓ ਰੁਪੇਸ਼ ਜੀ ਦੇ ਨਾਂ ਤੇ, ਕਿਉਂਕਿ ਸਾਡੇ ਨਾਲ ਜੋ ਇਹ ਗੱਲ ਕਰ ਰਹੇ ਸੀਗੇ, ਇਹਨਾਂ ਵੱਲੋਂ ਸਪੋਰਟਸ ਡਿਪਾਰਟਮੈਂਟ ਵੱਲੋਂ ਹਰ ਤਰ੍ਹਾਂ ਦੀ ਲੋੜੀਂਦੀ ਮਦਦ ਸਾਨੂੰ ਇਹ ਕਰਨ ਲਈ ਤਿਆਰ ਨੇ। ਸੋ ਮੈਂ ਇਹਨਾਂ ਨੂੰ ਇੱਥੇ ਆਇਆ ਜੀ ਆਇਆਂ ਵੀ ਕਹਿੰਦਾ ਹਾਂ ਤੇ ਸਾਰੇ ਪਤਵੰਤੇ ਸੱਜਣਾਂ ਨੂੰ ਬੇਨਤੀ ਵੀ ਕਰਦਾ ਹਾਂ ਕਿ ਦੇਖੋ, ਕਲੱਬਾਂ ਨੂੰ ਚਲਾਉਣ ਵਾਸਤੇ ਥੋੜ੍ਹੀ ਫਾਈਨੈਂਸ਼ੀਅਲ ਮਦਦ ਦੀ ਲੋੜ ਪੈਂਦੀ ਹੈ। ਸਾਰਿਆਂ ਨੇ ਆਪਾਂ ਫਾਈਨੈਂਸ ਇਕੱਠਾ ਕਰਨਾ, ਆਪਾਂ ਇੱਕ ਦੂਜੇ ਤੇ ਛੱਡ ਕੇ ਇੱਦਾਂ ਭੱਜ ਨਹੀਂ ਸਕਦੇ, ਕਿਉਂਕਿ ਫਾਈਨੈਂਸ ਸਭ ਤੋਂ ਵੱਡਾ ਫਾਈਨੈਂਸ ਹੈ। ਜਦੋਂ ਵੀ ਕੋਈ ਕੰਮ ਚੱਲਣਾ ਤਾਂ ਦਾਮ ਬਣਾਏ ਕਾਮ, ਪੈਸਾ ਹੀ ਕੰਮ ਆਉਂਦਾ ਹੈ। ਸੋ ਸਾਰਿਆਂ ਨੇ ਆਪਾਂ ਜਿਹੜੀ ਹੈਗੀ ਆ ਇਹਨਾਂ ਦੇ ਕਲੱਬ ਦੀ ਤਨ ਮਨ ਧਨ ਜਿਹਨੂੰ ਕਹਿੰਦੇ, ਸਾਰਿਆਂ ਨੇ ਆਪਾਂ ਸੇਵਾ ਕਰਨੀ ਹੈ ਤੇ ਇਸ ਅਕੈਡਮੀ ਨੂੰ ਇਹ ਸਮਝ ਕੇ ਚਲਾਉਣਾ ਵੀ ਸਾਡੇ ਬੱਚਿਆਂ ਦਾ ਭਵਿੱਖ ਹੈ ਇਹ ਇੱਕ। ਆਪਾਂ ਆਪਣੇ ਭਵਿੱਖ ਨੂੰ ਨਿਰੋਗ ਕਰਨ ਲਈ, ਆਪਣੇ ਭਵਿੱਖ ਨੂੰ ਬਚਾਉਣ ਲਈ, ਨਸ਼ਿਆਂ ਤੋਂ ਦੂਰ ਕਰਨ ਲਈ ਇਹ ਸਾਰੀਆਂ ਚੀਜ਼ਾਂ ਇਹਨਾਂ ਦੇ ਉਹਨਾਂ ਨੂੰ ਚੰਗੀ ਸਿਹਤ ਪ੍ਰਦਾਨ ਕਰਨ ਲਈ, ਸਮਾਜ 'ਚ ਏਕਾ ਪੈਦਾ ਕਰਨ ਲਈ ਇਹ ਸਾਰੀਆਂ ਚੀਜ਼ਾਂ ਦੀ ਇਹ ਸਮੇਂ ਦੀ ਇਹ ਲੋੜ ਹੈ। ਆਪਾਂ ਸਾਰੇ ਜਿਹੜੇ ਹੈਗੇ ਆ ਇੱਕ ਸੀਨੀਅਰ ਉਹਦੇ ਅਵਸਥਾ 'ਚ ਹੈ, ਕਿਉਂਕਿ ਸਾਡੇ ਬੱਚਿਆਂ ਨੂੰ ਸੇਧ ਦੇਣ ਵਾਲੇ ਆਪਾਂ ਹੀ ਬੈਠੇ ਹਾਂ ਸਾਰੇ। ਤੁਸੀਂ ਸਾਰੇ ਪਤਵੰਤੇ ਬੈਠੇ ਹੋ ਤੇ ਮੇਰੇ ਖਿਆਲ 'ਚ ਆਪਾਂ ਵੀ ਜਿੰਨਾ ਵੀ ਸਹਿਯੋਗ ਵੱਧ ਤੋਂ ਵੱਧ ਸਾਡੇ ਵੱਲੋਂ ਲੋੜੀਂਦਾ ਹੋਇਆ ਆਪਾਂ ਕਰਾਂਗੇ। ਪਿੱਛੇ ਵੀ ਅਸੀਂ DFA ਵੱਲੋਂ ਤੇ ਖਾਲਸਾ ਸਕੂਲ ਵਾਲਾ ਮੈਨੇਜਮੈਂਟ ਵੱਲੋਂ ਮਿਲ ਕੇ ਖਾਲਸਾ ਵਾਰੀਅਰ ਇੱਕ ਫੁੱਟਬਾਲ ਟੀਮ ਬਣਾਈ ਸੀ, ਜਿਹੜੀ ਆਪਣਾ ਇੱਕ ਟਾਈਮ ਤੇ ਪੰਜਾਬ ਦੀਆਂ ਪਹਿਲੀਆਂ 8 ਟੀਮਾਂ ਚੋਂ ਸੀ। ਅਸੀਂ ਪੰਜਾਬ ਪੁਲਿਸ ਵੀ ਹਰਾਈ ਹੈ, ਅਸੀਂ CRP ਵੀ ਹਰਾਈ ਹੈ। ਸੋ ਵਧੀਆ ਮੈਚ ਖੇਲੇ। ਸੋ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਆਪਾਂ ਘੱਟੋ ਘੱਟ ਆਪਣੇ 2, 3, 4 ਮੁੰਡੇ ਹਰੇਕ ਵਾਰ, ਮੁੰਡੇ ਕੁੜੀਆਂ, ਇੱਥੇ ਮੈਂ ਦੇਖਦਾ ਵੀ ਫੁੱਟਬਾਲ ਦਾ ਲੜਕਿਆਂ ਦਾ ਹੀ ਨਹੀਂ, ਆਪਾਂ ਲੜਕੀਆਂ ਦੀ ਫੁੱਟਬਾਲ ਤੇ ਵੀ ਜ਼ੋਰ ਦੇਣਾ।
ਲੜਕਿਆਂ ਦੀ ਫੁੱਟਬਾਲ ਤੇ ਵੀ ਜ਼ੋਰ ਦੇਣਾ। ਪਿੱਛੇ ਸਾਡੇ ਕੋਲ ਕਰੋਨਾ ਤੋਂ ਪਹਿਲਾਂ ਗੁਰਜੀਤ ਸਿੰਘ ਕੋਚ ਜਾਣਦੇ ਆ, ਸਾਡੇ ਕੋਲ ਇੰਨੀਆਂ ਵਧੀਆ ਕੁੜੀਆਂ ਖੇਡਣ ਵਾਲੀਆਂ ਸੀਗੀਆਂ ਕਿ ਬਾਈ ਦੀ ਵੇ ਉਸ ਟਾਈਮ ਤੇ ਸਾਰੀਆਂ ਗੇਮਾਂ ਰਹਿ ਗਈਆਂ, ਅਦਰਵਾਈਜ਼ ਅਸੀਂ ਪੰਜਾਬ 'ਚ ਨੰਬਰ ਪਹਿਲੇ ਤੇ ਹੁੰਦੇ, ਕਿਉਂਕਿ ਸਾਰਾ ਜੋ ਹੈ ਮਿਹਨਤ ਦਾ ਨਤੀਜਾ ਸੀਗਾ। ਸੋ ਗੁਰਜੀਤ ਸਿੰਘ ਨੇ ਬਹੁਤ ਹੀ ਵਧੀਆ ਮਿਹਨਤ ਕਰਾਈ ਖਾਲਸਾ ਸਕੂਲ 'ਚ ਰਹਿੰਦੇ ਹੋਏ। ਸੋ ਮੈਂ ਜ਼ਿਆਦਾ ਲੰਬਾ ਤੁਹਾਡਾ ਸਮਾਂ ਨਾ ਲੈਂਦਾ ਹੋਇਆ, ਮੈਂ ਫਿਰ ਸਾਰਿਆਂ ਨੂੰ ਪੁਰਜ਼ੋਰ ਬੇਨਤੀ ਕਰਦਾ, ਅਪੀਲ ਕਰਦਾ, ਦੋਸਤੋ, ਤੁਹਾਡਾ ਜਿਹੜਾ ਹੈਗਾ ਦਾਨ ਪੁੰਨ ਦਿੱਤਾ ਹੋਇਆ ਉਹ ਚਾਰ ਗੁਣਾ ਫਲੂਗਾ, ਕਿਉਂਕਿ ਇਹ ਜਿਹੜੀ ਗਰਾਊਂਡ ਦੀ ਸੇਵਾ ਹੈ, ਇਹ ਬੱਚਿਆਂ ਦੀ ਸੇਵਾ, ਇਹ ਸਮਾਜ ਦੀ ਸੇਵਾ ਹੈ। ਸਾਡਾ ਸਾਰਿਆਂ ਦਾ ਅਖਲਾਕੀ ਫਰਜ਼ ਹੈ, ਸਾਰਿਆਂ ਨੇ ਇਹ ਸੇਵਾ ਕਰਨੀ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਜ਼ਿਲ੍ਹਾ DFA Mohali ਵੱਲੋਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿੰਨਾ ਤੁਸੀਂ ਸਾਤੋਂ ਜੋ ਐਕਸੈਪਟ ਕਰਦੇ ਹੋਏ, ਅਸੀਂ ਉਸ ਤੋਂ ਡਬਲ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਇਹ ਅਕੈਡਮੀ DFA ਨਾਲ ਐਸੋਸੀਏਟ ਹੈ, DFA ਦੀ ਰਹਿਨੁਮਾਈ ਦੇ ਅੰਦਰ ਇਹ ਅਕੈਡਮੀ ਚੱਲੇਗੀ। ਤੇ ਹੁਣ ਮੈਂ ਸਾਡੇ ਸੀਨੀਅਰ ਕੋਚ ਸਾਹਿਬ ਚਾਵਲਾ ਜੀ, ਉਹਨਾਂ ਨੂੰ ਕਹਾਂਗਾ ਦੋ ਸ਼ਬਦ ਉਹ ਵੀ ਬੱਚਿਆਂ ਨੂੰ ਜਾਂ ਕਲੱਬ ਮੈਂਟਰ ਦੇ ਤੌਰ ਤੇ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਤੁਹਾਨੂੰ ਸਾਰੇ, ਮੈਨੂੰ ਤੇ ਜਿਹੜੇ ਪੁਰਾਣੇ ਪਲੇਅਰ ਹੈ ਸਾਰੇ ਜਾਣਦੇ ਆ। ਮੈਂ ਇੱਥੋਂ ਦੇ ਵਸਨੀਕ ਹੈ, ਇੱਥੋਂ ਹੀ ਖੇਡਿਆ, ਇੱਥੇ ਹੀ ਮੈਂ ਇਸੇ ਮਿੱਟੀ ਤੋਂ ਬਣਿਆ ਹੋਇਆ, ਮੈਂ ਖਾਲਸਾ ਸਕੂਲ ਦੇ ਪੜ੍ਹਿਆ ਹੋਇਆ। ਤੇ ਮੇਰਾ ਜਿਹੜਾ ਲੈਵਲ ਹੈ, ਮੈਂ ਸਭ ਤੋਂ ਪਹਿਲਾ ਪਲੇਅਰ ਹਾਂ ਜਿਹੜਾ ਕੁਰਾਲੀ ਤੋਂ ਪ੍ਰੋਫੈਸ਼ਨਲ ਖੇਡਿਆ ਤੇ ਅੱਜ ਤੱਕ ਮੈਂ ਖੇਡ ਰਿਹਾ, ਅੱਜ ਤੱਕ ਮੈਂ ਗਰਾਊਂਡ 'ਚ ਆਉਂਦਾ। ਤੇ ਮੈਂ ਜਿੰਨੀ ਵੀ ਸੇਵਾ ਕੀਤੀ ਕਰ ਸਕਿਆ ਪਰਮਾਤਮਾ ਦੀ ਕਿਰਪਾ ਨਾਲ, ਤੇ ਫ੍ਰੀ ਆਫ ਕਾਸਟ ਹੀ ਕੀਤੀ ਹੈ। ਚਾਹੇ ਮੈਂ ਕੋਚਿੰਗ ਕੀਤੀ ਹੈ, ਚਾਹੇ ਮੈਂ ਟ੍ਰੇਨਿੰਗ ਕੀਤੀ ਹੈ, ਚਾਹੇ ਮੈਂ ਮੈਚਿਸ ਖਿਲਾਏ ਨੇ, ਚਾਹੇ ਮੈਂ ਆਫੀਸ਼ੀਏਟਿੰਗ ਕੀਤੀ ਹੈ, ਚਾਹੇ ਮੈਂ ਕਿਸੇ ਨੂੰ ਪੜ੍ਹਾਇਆ ਜਾਂ ਮੈਂ ਚਾਹੇ ਕਿਸੇ ਨੂੰ ਖਿਡਾਇਆ, ਚਾਹੇ ਇੰਡੀਆ ਲੈਵਲ ਤੱਕ ਖਿਡਾਏ, ਪਰ ਮੈਂ ਕਦੇ ਕਿਸੇ ਤੋਂ ਪੈਸਾ ਨਹੀਂ ਲਿਆ, ਨਾ ਮੈਂ ਲੈਣਾ ਕਿਸੇ ਤੋਂ, ਕਿਉਂਕਿ ਮੈਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੋਇਆ। ਇਸ ਕਰਕੇ ਮੇਰੀ ਤਾਂ ਇਹ ਸੇਵਾ ਆ, ਮੈਂ ਅੱਜ ਤੱਕ ਫ੍ਰੀ ਕਰਦਾ ਰਿਹਾ ਤੇ ਅੱਗੇ ਤੋਂ ਵੀ ਮੈਂ ਇਹਨੂੰ ਫ੍ਰੀ ਹੀ ਕਰਾਂਗਾ ਜਿੰਨਾ ਮੇਰੇ ਤੋਂ ਹੋ ਸਕਿਆ, ਠੀਕ ਹੈ ਨਾ? ਤੇ ਬਾਕੀ ਇਹ ਜਿੰਨੇ ਬੱਚੇ ਖੇਡਦੇ ਆ, ਪਰ ਮੈਂ ਇਹਨਾਂ ਨੂੰ ਇੱਕੋ ਗੱਲ ਕਹਿੰਦਾ ਹੁੰਦਾ, ਅੱਜ ਤੱਕ ਸੁਰਜੀਤ ਉਹਨਾਂ ਨੂੰ ਵੀ ਇਹ ਅੱਜ ਤੋਂ ਅੱਜ ਨਹੀਂ 15-20 ਸਾਲ ਪਹਿਲਾਂ ਕਿਹਾ ਸੀ ਵੀ ਇੱਥੇ ਜਿਹੜੇ ਸਾਰੇ ਟੂਰਨਾਮੈਂਟ ਕਰਾ ਦਿੰਦੇ ਆ, ਪੈਸਾ ਖਰਚਦੇ ਸਾਰੇ, ਪਰ ਟ੍ਰੇਨਿੰਗ ਵਾਲੇ ਪਾਸੇ ਕੋਈ ਨਹੀਂ ਜਾਂਦਾ। ਇਹ ਹੁਣ ਬੜਾ ਵੱਡਾ ਇਹਨਾਂ ਨੇ ਕਦਮ ਚੁੱਕਿਆ ਕਿ ਜਿਹੜਾ ਟ੍ਰੇਨਿੰਗ ਵਾਲੇ ਪਾਸੇ ਨੂੰ ਆਏ, ਤੇ ਟ੍ਰੇਨਿੰਗ ਤੋਂ ਬਿਨਾਂ ਤਾਂ ਪਲੇਅਰ ਬਣ ਹੀ ਨਹੀਂ ਸਕਦਾ। ਸਾਡੇ ਹੁਣ ਜਦੋਂ ਖੇਡਦੇ ਆ ਜਿਹੜੇ ਪਲੇਅਰ ਇੱਥੇ ਮੈਂ ਖੇਡਦਾ ਰਿਹਾ, ਚਾਹੇ ਇਹਨਾਂ ਨੇ ਗੱਲ ਕੀਤੀ ਹੈ ਖਾਲਸਾ ਵਾਰੀਅਰ ਦੀ ਗੱਲ ਕੀਤੀ, ਭਾਵੇਂ ਦੂਜਾ ਕਲੱਬ ਹੈਗਾ ਅਮਰੀਤ ਠੇਕੇਦਾਰ ਕਲੱਬ ਹੈ, ਤਾਂ ਉਹ ਆਉਂਦੇ ਮੈਚ ਬੂਟ ਚੱਕਦੇ, ਮੈਚ ਖੇਡ ਕੇ ਕੋਈ 10 ਮਿੰਟ ਬਾਅਦ ਪਾਣੀ ਮੰਗਣ ਲੱਗ ਜਾਂਦੇ ਆ। ਜਾਂ ਕਹਿੰਦਾ ਮੈਂ ਤਾਂ ਜੀ, ਕਹਿੰਦੇ ਬਾਹਰੋਂ ਲੈ ਕੇ ਖਿਡਾਉਂਦੇ ਪਲੇਅਰ, ਤੇ ਉਹ ਕਹਿੰਦਾ ਜੀ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੈਂ ਤਾਂ ਅਨਫਿੱਟ ਹਾਂ, ਮੈਨੂੰ ਨਾ ਖਿਡਾਉਂਦੇ ਤੁਸੀਂ। ਉਹਦਾ ਨਾ ਤੁਸੀਂ ਕੁਝ ਕਹਿ ਸਕਦੇ ਨਾ ਉਹਨੂੰ ਕਰ ਸਕਦੇ। ਜੇ ਆਪਣਾ ਪਲੇਅਰ ਹੋਊਗਾ ਤਾਂ ਉਹਨੂੰ ਡਾਂਟ ਤਾਂ ਸਕਦੇ ਨਾ, ਸਾਨੂੰ ਉਹਦਾ ਪਤਾ ਹੁੰਦਾ ਵੀ ਇਹ ਕਿੰਨੇ ਕਿੰਨੇ ਲੈਵਲ 'ਚ ਹੈਗਾ। ਇਸ ਕਰਕੇ ਮੈਂ ਇਹਨਾਂ ਨੂੰ ਇਹੀ ਕਹਿੰਦਾ ਹੁੰਦਾ ਵੀ ਆਪਣੇ ਪਲੇਅਰ ਪੈਦਾ ਕਰੋ ਤੇ ਆਪਣੀ ਹੀ ਟੀਮ ਬਣਾਓ। ਉਹੀ ਉਸ ਸੰਬੰਧ ਦੇ ਵਿੱਚ ਅੱਜ ਇਹ ਬੜਾ ਵਧੀਆ ਕਦਮ ਹੈ ਕਿ ਜਿੱਦਾਂ ਹੁਣ ਧਰਮਿੰਦਰ ਹੈਗਾ, ਗੁਰਜੀਤ ਹੈ, ਅਸੀਂ ਨਾਲ ਆਪ ਸਾਰੇ ਪਲੇਅਰ ਹੈਗੇ, ਪ੍ਰਿੰਸੀਪਲ ਸਾਹਿਬ ਨੂੰ ਪਤਾ ਹੈ, ਸਾਰੇ ਫੁੱਟਬਾਲ ਨਾਲ ਜੁੜੇ ਹੋਏ ਆ ਤੇ ਮੈਂ ਆਪ ਇਹਦੇ ਨਾਲ ਜੁੜਿਆ ਹੋਇਆ ਤੇ ਮੈਂ ਇਹੀ ਤੁਹਾਨੂੰ ਵਾਅਦਾ ਕਰਦਾ ਕਿ ਜਿੰਨਾ ਕੁ ਮੇਰੇ ਕੋਲ ਹੋ ਸਕਿਆ ਮੈਂ ਫ੍ਰੀ ਆਫ ਕਾਸਟ ਕਰੂੰਗਾ।
Thank you.
ਧੰਨਵਾਦ।
ਬਹੁਤ ਧੰਨਵਾਦ ਚਾਵਲਾ ਸਾਹਿਬ। ਤੇ ਇੱਕ ਅੰਗ ਹੋਰ ਵੀ ਹੈ ਜੀ, ਇਸ ਗਰਾਊਂਡ ਨੂੰ ਬਣਾਉਣ ਦੇ ਵਿੱਚ ਜਾਂ ਜੋ ਅੱਜ ਤੁਸੀਂ ਦੇਖੋ, ਖੂਬਸੂਰਤੀ ਦੇਖ ਰਹੇ ਹੋ, ਸਾਫ਼ ਸਫਾਈ ਦੇਖ ਰਹੇ ਹੋ, ਸਾਡੀ ਕੁਰਾਲੀ ਐਮਸੀ ਕਮੇਟੀ, ਸਪੈਸ਼ਲੀ ਰਮਾਕਾਂਤ ਕਾਲੀਆ ਜੀ ਤੇ ਰਣਜੀਤ ਜੀਤੀ ਜੀ, ਪਹਿਲੀ ਵਾਰ ਇਹ ਹੋਇਆ ਹੈ ਕਿ ਕਮੇਟੀ ਦੇ ਵਿੱਚ ਫੁੱਟਬਾਲ ਜਾਂ ਖੇਡਾਂ ਦੇ ਲਈ ਬਜਟ ਰੱਖਿਆ ਗਿਆ, ਬਜਟ ਰੱਖਿਆ ਵੀ ਗਿਆ ਤੇ ਸਮਾਨ ਪਹੁੰਚਿਆ ਵੀ ਹੈ। ਤੇ ਮੈਂ ਚਾਹਾਂਗਾ ਰਮਾਕਾਂਤ ਜੀ ਨੂੰ ਦੋ ਸ਼ਬਦ ਤੁਸੀਂ ਪਲੀਜ਼, ਪਲੀਜ਼।
ਜੀ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ ਜੀ ਸਾਰਿਆਂ ਨੂੰ। ਇੱਥੇ ਗਰਾਊਂਡ ਦੇ ਵਿੱਚ ਜਦੋਂ ਆਉਂਦੇ ਆ, ਬੜਾ ਚੰਗਾ ਲੱਗਦਾ ਹੈ। ਜਦੋਂ ਆਪਣੇ ਛੋਟੇ ਬੱਚਿਆਂ ਨੂੰ ਖੇਡਦੇ ਦੇਖਦੇ ਆ ਤਾਂ ਲੱਗਦਾ ਹੈ ਕਿ ਹਾਂ, ਮੈਨੂੰ ਲੱਗਦਾ ਹੈ ਵੀ ਜੇ ਇਹਦੇ ਨਾਲੋਂ ਵਧੀਆ ਕੰਮ ਜਾਂ ਕੋਈ ਵੀ ਧਾਰਮਿਕ ਕੰਮ ਇਹਦੇ ਨਾਲੋਂ ਜ਼ਿਆਦਾ ਵਧੀਆ ਨਹੀਂ ਹੋ ਸਕਦਾ ਜੇ ਆਪਾਂ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੀਏ। ਤੇ ਜਿਵੇਂ ਕਿ ਛੰਨਾ ਜੀ ਨੇ ਕਿਹਾ, ਮੈਨੂੰ ਲੱਗਦਾ ਵੀ ਜੇ ਗਰਾਊਂਡ ਦੇ ਵਿੱਚ ਬਹੁਤ ਹਲੇ ਕੰਮ ਹੋਣ ਵਾਲਾ ਹੈ ਤੇ ਆਹ ਸਾਰੇ ਪਤਵੰਤੇ ਜਿਹੜੇ ਬੈਠੇ ਹੈਗੇ ਆ, ਆਪਾਂ ਰਲ ਮਿਲ ਕੇ ਇਹ ਸਾਰਿਆਂ ਨੇ ਕੰਮ ਕਰਨਾ ਹੈ। ਸਾਨੂੰ ਜਿੱਦਾਂ ਦੀ ਸਪੋਰਟ ਜਿੱਥੋਂ ਵੀ ਚਾਹੀਦੀ ਹੁੰਦੀ ਹੈ, ਸਾਨੂੰ ਹਮੇਸ਼ਾ ਮਿਲਦੀ ਹੈ। ਹਲੇ ਚਾਹੇ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ, ਇੱਥੇ ਪਿੱਛੇ ਜਗ੍ਹਾ ਹੈਗੀ ਹੈ, ਮੈਂ ਇੱਧਰ ਪ੍ਰਿੰਸੀਪਲ ਸਾਹਿਬ ਕੋਲ ਗਿਆ ਸੀਗਾ। ਇੱਥੇ ਵੀ ਅਸੀਂ ਵੈਰੀ ਸੂਨ ਕ੍ਰਿਕਟ ਵਾਲਿਆਂ ਵਾਸਤੇ ਨੈਟ ਪ੍ਰੈਕਟਿਸ ਵਾਸਤੇ ਕੁਝ ਪਲਾਨ ਕਰ ਰਹੇ ਹਾਂ ਤੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਕਿ ਕੋਈ ਗੱਲ ਨਹੀਂ, ਤੁਸੀਂ ਇਹਨੂੰ ਜਗ੍ਹਾ ਨੂੰ ਕ੍ਰਿਕਟ ਦੇ ਲਈ, ਤਾਂ ਜੋ ਕੋਈ ਕੰਸਟਰਕਸ਼ਨ ਵਗੈਰਾ ਨਾ ਹੋਵੇ, ਬੱਚਿਆਂ ਦੇ ਲਈ ਤੁਸੀਂ ਜਿਵੇਂ ਮਰਜ਼ੀ ਇਹਨੂੰ ਵਰਤ ਸਕਦੇ ਆ। ਚਾਹੇ ਇਹ ਤੋਂ ਇਲਾਵਾ ਗੱਲ ਕਰੀਏ ਹੈਂਡਬਾਲ ਦੀ, ਹੈਂਡਬਾਲ ਦੀ ਬਹੁਤ ਵਧੀਆ ਟੀਮ ਚੱਲ ਰਹੀ ਹੈ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਜੇ ਆਹ ਜਿਹੜੀ ਟੀਮ ਹੈਗੀ ਹੈ, ਜਿਹੜੇ ਅੱਜ ਬਿਰਾਜਮਾਨ ਹੈ, ਇਹਨਾਂ ਦਾ ਬਹੁਤ ਵਧੀਆ ਸਹਿਯੋਗ ਹੈ, ਬਹੁਤ ਜ਼ਿਆਦਾ ਸਹਿਯੋਗ ਹੈ। ਤੇ ਇਹਦੇ ਲਈ ਸਾਡੇ ਸ਼ਹਿਰ ਦੇ ਲਈ ਇਹਨਾਂ ਸਾਰਿਆਂ ਦਾ ਬਹੁਤ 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 ਧੰਨਵਾਦ ਵੀ ਕਰਦੇ ਹਾਂ। ਤੇ ਮੈਂ ਉਮੀਦ ਵੀ ਕਰਦਾ ਜੇ ਆਪਾਂ ਸਾਰੇ ਰਲ ਮਿਲ ਕੇ ਐਵੇਂ ਹੀ ਸਪੋਰਟਸ ਨੂੰ ਤੇ ਗਰਾਊਂਡ ਨੂੰ ਪ੍ਰਮੋਟ ਕਰੀਏ, ਤਾਂ ਜੋ ਆਉਣ ਵਾਲੀ ਪਨੀਰੀ ਆਪਣੀ ਖੇਡਾਂ ਦੇ ਨਾਲ ਜੁੜੇ, ਕਿਤੇ ਮਤਲਬ ਇੱਧਰ ਉੱਧਰ ਉਹਦਾ ਧਿਆਨ ਨਾ ਖਰਾਬ ਹੋਵੇ। ਧੰਨਵਾਦ ਜੀ, thank you.
ਬਹੁਤ ਬਹੁਤ ਧੰਨਵਾਦ। ਰੁਪੇਸ਼ ਜੀ ਸਰ ਖੁਦ ਹੀ ਦੱਸ ਦੇਣਗੇ ਕਿ ਇਹ ਗਰਾਊਂਡ ਅਪਡੇਸ਼ਨ ਦੇ ਲਈ ਪੈ ਚੁੱਕਿਆ ਹੈ। ਬੜੀ ਜਲਦ ਅਸੀਂ ਬੇਨਤੀ ਵੀ ਕਰਾਂਗੇ ਕਿ ਸਾਨੂੰ ਜਿਹੜੀਆਂ ਮੁੱਢਲੀਆਂ ਲੋੜਾਂ ਨੇ ਕੁਛ, ਉਹ ਜ਼ਰੂਰ ਸਰ ਪੂਰੀਆਂ ਕਰਨ। ਵੈਸੇ ਇਹਨਾਂ ਨੇ ਵਾਅਦਾ ਵੀ ਕੀਤਾ ਮੇਰੇ ਨਾਲ ਵੀ ਗੁਰਸ਼ਰਨ, ਅਸੀਂ ਖੁਦ ਮੈਂ ਪਰਸਨਲੀ ਇਨਵੋਲਵ ਹੈ ਤੇ ਫੋਨ ਤੇ ਵੀ ਅਸੀਂ ਕਈ ਵਾਰ ਇਨ ਟੱਚ ਹੋ ਚੁੱਕੇ ਹਾਂ ਤੇ ਗਰਾਊਂਡ ਦੀ ਦਿੱਖ ਤੇ ਹੋਰ ਇੰਪਰੂਵਮੈਂਟ ਦੀਆਂ ਜਿਹੜੀ ਚੀਜ਼ਾਂ ਨੇ ਤੁਹਾਨੂੰ ਜਲਦ, ਮੈਨੂੰ ਪੂਰਾ ਵਿਸ਼ਵਾਸ ਹੈ ਸਰ ਤੁਹਾਡੇ ਤੇ।
ਪ੍ਰੋਸੈਸਿੰਗ ਸ਼ੁਰੂ ਹੋ ਗਈ। ਬਿਲਕੁਲ ਹੋ ਗਈ, ਪ੍ਰੋਸੈਸਿੰਗ ਸਟਾਰਟ ਹੋ ਗਈ।
ਤੇ ਦੋ ਸ਼ਬਦ ਤੁਸੀਂ ਵੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਤਾਂ ਪਹਿਲਾਂ ਮੈਂ ਬੜੀ ਖੁਸ਼ੀ ਹੋਈ ਕਿ ਜਦੋਂ ਮੈਂ ਪੜ੍ਹਿਆ ਕਿ ਫ੍ਰੀ ਅਕੈਡਮੀ ਹੋ ਰਹੀ ਹੈ। ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਜੀ ਜਿਹੜੀ free academy, football academy start ਹੋਈ ਹੈ ਇੱਥੇ। ਆਪਣੀ ਲਾਈਫ 'ਚ ਕਦੇ, ਕਿਉਂਕਿ ਅਕੈਡਮੀਆਂ ਦੇ ਪੈਸੇ ਲੈ ਕੇ ਬੱਚਾ ਪ੍ਰੈਕਟਿਸ ਕਰਦਾ ਅਕੈਡਮੀਆਂ 'ਚ। ਤੁਸੀਂ ਵੀ ਦੇਖਿਆ ਹੋਣਾ ਜਾਂ ਘੁੰਮੇ ਹੋਣੇ, ਤਾਂ ਜਿੱਥੇ ਵੀ ਜਾਓ ਅਕੈਡਮੀ 'ਚ 1000 ਰੁਪਇਆ, 1500 ਰੁਪਇਆ। ਤਾਂ ਮੈਂ ਫਸਟ ਟਾਈਮ ਸੁਣਿਆ ਤਾਂ ਮੈਂ ਉਹਨਾਂ ਨੇ ਗੁਰਸ਼ਰਨ ਜੀ ਨੇ ਫੋਨ ਕੀਤਾ, ਮੈਂ ਜਦ ਹੀ ਆਇਆ, ਮੈਂ ਕਿਹਾ ਮੈਂ ਜਾ ਕੇ ਆਇਆ। ਵਧੀਆ ਗੱਲ ਹੈ ਜੀ। ਸਾਡਾ ਡਿਪਾਰਟਮੈਂਟ ਇੱਥੇ ਨਰਸਰੀ ਖੋਲ੍ਹ ਰਿਹਾ ਐਥਲੈਟਿਕਸ ਦੀ, ਤਾਂ ਉਹਦੇ ਲਈ ਉਹ ਪ੍ਰੋਸੈਸਿੰਗ ਸ਼ੁਰੂ ਹੋ ਗਿਆ। ਜਿਹੜਾ ਤੁਹਾਡਾ ਐਥਲੈਟਿਕ ਗਰਾਊਂਡ ਹੈ ਤਾਂ ਸਾਰਾ ਵਧੀਆ ਬਣ ਕੇ ਰਹੇਗਾ। ਤਾਂ ਦੂਜੀ ਗੱਲ, ਇੱਥੇ ਅਸੀਂ ਫੁੱਟਬਾਲ ਦਾ ਕੋਚ ਵੀ ਦੇਵਾਂਗੇ। ਸਾਡੇ ਗੁਰਜੀਤ ਸਿੰਘ ਜੀ ਹੈਗੇ ਜੀ, ਤਾਂ ਇਹਨਾਂ ਦਾ ਵੀ ਅਸੀਂ ਇੱਕ ਟਾਈਮ ਜਾਂ ਸਵੇਰੇ ਦਾ ਜਾਂ ਸ਼ਾਮ ਦਾ ਟਾਈਮ ਇੱਥੇ ਰੱਖਾਂਗੇ ਜ਼ਰੂਰ। ਤਾਂ ਬਾਕੀ ਮੈਂ ਤਾਂ ਸ਼ਹਿਰ ਨਿਵਾਸੀ ਬੜੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੂੰ ਜੁੜਨਾ ਚਾਹੀਦਾ ਇਹਨਾਂ ਕਲੱਬ ਨਾਲ, ਤਾਂ ਬੱਚਿਆਂ ਨੂੰ ਵੀ ਆਪਣੇ ਨੂੰ ਇੱਥੇ ਲਿਆਉਣਾ ਚਾਹੀਦਾ ਹੈ, ਕਿਉਂਕਿ ਇੱਕ ਸਪੋਰਟਸ ਇੱਕ ਮੈਡੀਸਿਨ ਹੈ ਜਿਹੜੀ ਬਿਮਾਰੀਆਂ ਦੂਰ ਕਰ ਸਕਦੀ ਹੈ। ਤਾਂ ਦੂਜੀ ਕੋਈ ਮੈਡੀਸਿਨ ਨਹੀਂ ਹੈ ਡਾਕਟਰ ਵਾਲੀ, ਕਿਉਂਕਿ ਤੁਸੀਂ ਸਵੇਰੇ ਸ਼ਾਮ ਆਓ, ਤੁਸੀਂ ਵੈਸੇ ਹੀ ਫਿੱਟ ਰਹੋਗੇ, ਨਾ ਤੁਹਾਨੂੰ ਬਿਮਾਰੀ ਰਹੇਗੀ। ਉਹ ਮਿਲਖਾ ਸਿੰਘ ਜੀ ਆ, ਤੁਸੀਂ ਉਹਨਾਂ ਦੀ ਸ਼ਾਇਦ ਇੰਟਰਵਿਊ ਸੁਣੀ, ਉਹਨਾਂ ਨੇ ਗੋਲੀ ਤੱਕ ਨਹੀਂ ਲਈ ਸੀ ਅੱਜ ਤੱਕ। ਦੇਖੋ ਇੰਨੇ ਫਿੱਟ ਸੀ, ਕਿੰਨੀ ਉਮਰ ਹੋ ਗਈ ਸੀ ਉਹਨਾਂ ਦੀ। ਤਾਂ ਮੇਰੇ ਵੱਲੋਂ, ਮੈਂ ਇੱਥੇ ਦਾ ਰਹਿਣ ਵਾਲਾ ਹੈ, ਕਿਉਂਕਿ ਮੈਨੂੰ ਲਗਾਅ ਵੀ ਹੈ ਕਿ ਮੈਂ ਕੁਝ ਕਰਕੇ ਜਾਵਾਂ ਆਪਣੇ ਸ਼ਹਿਰ ਲਈ। ਤਾਂ ਜੋ ਵੀ ਹੈਲਪ ਚਾਹੀਦੀ ਹੈ ਪ੍ਰਧਾਨ ਸਾਹਿਬ, ਤਾਂ ਮੈਂ ਹਾਜ਼ਰ ਹਾਂ ਜੀ। ਤਾਂ ਇਕਵਿਪਮੈਂਟਸ, ਜੇ ਕੋਈ ਕਮੀ ਹੋਈ ਇਕਵਿਪਮੈਂਟ ਦੀ, ਮੇਰੇ ਦਫ਼ਤਰ ਆਓ, ਮੇਰੇ ਕੋਲ ਪ੍ਰਧਾਨ ਜੀ ਨੂੰ ਲਿਆਓ ਨਾਲ, ਜਨਰਲ ਸੈਕਟਰੀ, ਤਾਂ ਮੈਂ ਜਿਹੜਾ ਵੀ ਸਮਾਨ ਹੋਵੇ, ਕੁਝ ਵੀ ਨੈਟ ਹੋਵੇ, ਬੋਲਾਂ ਜਾਂ ਸ਼ੂਜ਼, ਕੁਝ ਵੀ ਹੈ, ਤਾਂ ਮੇਰੇ ਕੋਲ ਆਓ। ਤਾਂ ਕੋਈ ਗਰੀਬ ਬੱਚਾ ਹੋਵੇ ਕੋਈ ਪੜ੍ਹਾਈ ਲਈ, ਤਾਂ ਉਹ ਵੀ ਮੇਰੇ ਕੋਲ ਲੈ ਕੇ ਆਓ ਜੀ, ਉਹਦੀ ਮੈਂ ਹੈਲਪ ਪੂਰੀ ਕਰਾਂਗਾ। ਠੀਕ ਹੈ ਜੀ। ਬਾਕੀ ਗਰਾਊਂਡ ਲਈ ਅਸੀਂ ਪ੍ਰੋਸੈਸ ਚੱਲ ਰਿਹਾ, ਸਾਡੇ ਡਿਪਾਰਟਮੈਂਟ ਨੇ ਪੂਰੇ ਪੰਜਾਬ 'ਚ ਨਰਸਰੀਆਂ ਖੋਲ੍ਹ ਰਹੇ ਜੀ, ਉਹਦੇ ਲਈ ਕੋਚਿਸ ਵੀ ਅਸੀਂ ਰੱਖੇ ਆ। ਇਹਨਾਂ ਦੀ ਅਸੀਂ ਇੱਕ ਆਪਣਾ ਚੰਦੋ ਪਿੰਡ ਆ ਸਾਡਾ, ਇੱਕ ਇੱਥੇ ਸਟੇਡੀਅਮ ਆਪਣੇ ਸਿੰਘਪੁਰੇ ਵਾਲਾ ਲਿਆ ਸੀ, ਇੱਥੇ ਐਥਲੈਟਿਕ ਕੋਚ ਦੀ ਅਸੀਂ ਥੋੜ੍ਹੇ ਚਿਰਾਂ ਤੱਕ ਅਸੀਂ ਅਪਾਇੰਟਮੈਂਟ ਕਰ ਦੇਵਾਂਗੇ। ਤਾਂ ਫੁੱਟਬਾਲ ਕੋਚ ਮੈਂ ਤੁਹਾਨੂੰ ਗੁਰਜੀਤ ਸਰ ਹੈ ਤੇ ਅਸੀਂ ਇੱਥੇ ਭੇਜ ਦਾਂਗੇ। Thank you, ਧੰਨਵਾਦ ਜੀ।
ਮੈਂ ਹੁਣ ਧੰਮਾ ਭਾਜੀ ਨੂੰ ਕਹਾਂਗਾ, ਜਿਹੜੇ ਕਿ ਇਸ ਅਕੈਡਮੀ ਦੇ ਵਿੱਚ ਕੋਚਿੰਗ ਦੇ ਰਹੇ ਨੇ, ਤੇ ਇਹਨਾਂ ਨੇ ਪਹਿਲੇ ਦਿਨ ਹੀ ਕਿਹਾ ਸੀ, ਗੁਰਸ਼ਨ ਕਹਿੰਦਾ ਯਾਰ ਮੈਂ ਕੋਚਿੰਗ ਤਾਂ ਦਊਂਗਾ ਜੇ ਤੁਸੀਂ ਅਕੈਡਮੀ ਫ੍ਰੀ ਰੱਖੋਗੇ। ਮੈਂ ਫ੍ਰੀ ਇੱਕ ਕੋਚਿੰਗ ਲਈ ਹੈ, ਮੈਂ ਇੰਡੀਆ ਘੁੰਮ ਲਿਆ, ਮੈਂ ਡਿਊਟੀਆਂ ਕਰ ਲਈਆਂ, ਸਭ ਕੁਝ ਕਰ ਲਿਆ, ਤੇ ਮੈਂ ਪੈਸੇ ਚਾਰਜ ਨਹੀਂ ਕਰੂੰਗਾ ਤੇ ਨਾ ਆਪਾਂ ਹੋਰ ਤੋਂ ਲੈਣੇ ਆ, ਮੇਰੇ ਤੋਂ ਲੈ ਲਿਓ ਜੇ ਤੁਹਾਨੂੰ ਕਿਤੇ ਘਟੇ ਵਧੇ, ਮੇਰੇ ਤੋਂ ਲੈ ਲਿਓ। ਸੋ ਮੈਂ ਕਹਾਂ ਦੋ ਸ਼ਬਦ ਧੰਮਾ ਭਾਜੀ, ਤੁਸੀਂ ਵੀ ਸਾਡੇ ਕੋਲ ਤੁਹਾਡੇ ਤੋਂ ਵਧੀਆ ਵਿਕਲਪ ਇਸ ਟਾਈਮ ਕੋਈ ਨਹੀਂ ਹੈਗਾ, ਸਾਡੇ ਏਰੀਆ 'ਚ ਵੀ ਹੈ ਨਹੀਂ। ਤੇ ਹਾਂਜੀ, ਆਓ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਤਵੰਤੇ ਸੱਜਣ ਜਿੰਨੇ ਵੀ ਬੈਠੇ ਆ। ਮੈਂ ਤਾਂ ਇੱਕ ਸਿੱਧਾ ਜਿਹਾ ਹੈ, ਸਾਡਾ ਜਿਹੜਾ ਸਰਮਾਇਆ ਸਾਡੇ ਬੱਚੇ ਆ, ਉਹ ਤੇ ਵੱਧ ਅਸੀਂ ਕੋਈ ਚੀਜ਼ ਸਾਂਭ ਨਹੀਂ ਸਕਦੇ। ਜ਼ਮੀਨਾਂ ਜਾਇਦਾਦਾਂ ਨਿਕਲ ਜਾਂਦੀਆਂ, ਪਰ ਸਾਡਾ ਸਰਮਾਇਆ ਬੱਚੇ ਆ। ਮੇਰਾ ਇਹੀ ਟਾਰਗੇਟ ਰਿਹਾ ਵੀ ਅਸੀਂ ਆਪਣੇ ਬੱਚੇ ਸਾਂਭੀਏ, ਇਹ ਤੇ ਵੱਧ ਮੇਰਾ ਕੋਈ ਨਹੀਂ ਵੀ ਆਉਣ ਉੱਪਰ ਜਾਣ ਨਾ ਹੋਵੇ। ਇਹ ਕੋਚ ਸਾਹਿਬ ਵੀ ਹੈ, ਸਾਰੇ ਹੈ, ਬੜੇ ਬੜੇ ਨਾਮ ਹੋਏ ਆ। ਮੈਂ ਕਹਿੰਦਾ ਇਹਨਾਂ ਤੇ ਉੱਪਰ ਜਾਣ।
ਉਹ ਸਾਹਿਬ ਵੀ ਡਿਊਟੀ ਨਿਭਾ ਰਹੇ ਅੱਜ ਤੱਕ ਫ੍ਰੀ, ਹੁਣ ਤੱਕ
ਨਹੀਂ ਵੀ ਉਹ ਤਾਂ ਦੇ ਉੱਪਰ ਜਾਣ, ਵੀ ਸਾਨੂੰ ਵੀ ਦੁਨੀਆ ਯਾਦ ਨਾ ਕਿ ਵੀ ਇਹਨਾਂ ਨੂੰ ਕਹੇ ਵੀ ਹਾਂਜੀ ਵੀ ਹੈਗੇ ਸਾਡਾ ਸਰਮਾਇਆ, ਵੀ ਇਹਨਾਂ ਵਾਸਤੇ ਅਸੀਂ ਕਰਨਾ ਜੋ ਕੁਛ ਕਰਨਾ। ਇਹ ਮੇਰੀ ਦਿਲ ਦੀ ਤਮੰਨਾ ਸ਼ੁਰੂ ਤੋਂ ਰਹੀ ਹੈ ਵੀ ਸਾਡੇ ਬੱਚੇ ਨਾ ਖਰਾਬ।
ਸਰ, ਕਾਮਯਾਬ ਹੋਏਗਾ ਜੀ ਇਹ ਚੀਜ਼।
ਹਾਂਜੀ।
ਕਰਾਂਗਾ ਸਾਡੇ ਕਲੱਬ ਦੇ ਪ੍ਰਧਾਨ ਸਾਹਿਬ ਮਨੋਜ ਜੀ, ਰਮਾਕਾਂਤ ਕਾਲੀਆ ਜੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਡੇ ਗੁਰਜੀਤ ਭਾਜੀ ਵੀ ਸਨਮਾਨ ਕਰਨਗੇ। ਪਹਿਲਾਂ ਰੁਪੇਸ਼ ਸਰ ਦਾ ਕਲੱਬ ਵੱਲੋਂ ਇੱਕ ਸਨਮਾਨ ਹੈ ਜੀ। ਆਓ ਜੀ ਲਓ ਮਨੋਜ ਜੀ, ਫਿਰ ਮੈਂ ਆ ਜਾਓ ਜੀ, ਆ ਜਾਓ ਸਾਰੇ, ਆ ਜਾਓ ਸਾਰੇ, ਆ ਜਾਓ।
ਜਾਂ ਇੱਧਰ ਆ ਜਾਓ।
ਬੋਲੇ ਸੋ ਨਿਹਾਲ।
ਅੱਗੇ ਕੰਮ ਕਰਨ ਦਾ ਤਰੀਕਾ, ਧੰਮਾ ਜੀ ਨੇ ਕਿਹਾ ਸਾਨੂੰ ਕਿ ਮੈਂ ਫ੍ਰੀ ਦੇਵਾਂਗਾ ਜੀ। ਇਹੋ ਜਿਹੇ ਲੋਕ ਬੜੇ ਘੱਟ ਮਿਲਦੇ ਫ੍ਰੀ ਵਾਲੇ, ਕਿਉਂਕਿ ਉਹ ਬੱਚਿਆਂ ਲਈ, ਜਿਹੜਾ ਬੱਚਿਆਂ ਲਈ ਸੋਚਦਾ ਹੈ, ਉਹਨੇ ਪਰਮਾਤਮਾ ਲਈ ਸੋਚਦਾ ਹੈ। ਬੱਚੇ ਰੱਬ ਦਾ ਰੂਪ ਹੁੰਦੇ ਆ ਜੀ।
ਜੀ।
Thank you ਜੀ।
ਸੋ ਸਰ, ਕੀ ਕਹੋਗੇ, ਜਿਹੜੀ ਅਕੈਡਮੀ ਦੀ ਸ਼ੁਰੂਆਤ ਕੀਤੀ ਗਈ ਹੈ, ਕੀ ਨਤੀਜੇ ਨਿਕਲਣਗੇ, ਕਿਵੇਂ ਜਿਹੜਾ ਇਸ ਨੂੰ ਚਲਾਇਆ ਜਾਵੇਗਾ ਸਾਰਾ, ਕੀ ਬੱਚਿਆਂ ਨੂੰ ਗੁਰ ਸਿਖਾਏ ਜਾਣਗੇ ਜੀ, ਥੋੜ੍ਹਾ ਜਿਹਾ ਜਾਣਕਾਰੀ ਦਿਓ।
ਇਹਦੇ ਵਿੱਚ ਸਾਡੇ ਕੋਲ ਬਹੁਤ ਹੀ ਜਿਹੜੀ ਇੰਪੋਰਟੈਂਟ ਗੱਲ ਹੈ, ਕਿਉਂਕਿ ਸਾਡੇ ਸੀਨੀਅਰ ਕੋਚ ਸਰਦਾਰ ਪਰਮਜੀਤ ਸਿੰਘ ਜੀ ਧੰਮਾ, ਜਿਹੜੇ ਇੱਕ ਆਪ ਵੀ ਇੰਟਰਨੈਸ਼ਨਲ ਖਿਡਾਰੀ ਨੇ, ਬਹੁਤ ਵੱਡੇ ਲੈਵਲ ਤੇ ਖੇਡੇ ਨੇ, ਜਿਹਦੀ ਕਿ ਸਾਨੂੰ ਲੋੜ ਸੀਗੀ। ਇੱਕ ਤਾਂ ਕੋਚ ਸਾਡੇ ਲੋੜ ਅਨੁਸਾਰ ਮਿਲੇ, ਦੂਜਾ ਸਾਡਾ ਜਿਹੜਾ ਗੁਰਸ਼ਰਨ ਨੇ ਇਹ ਗਰਾਊਂਡ ਬਣਾਇਆ, ਕੁਰਾਲੀ ਫੁੱਟਬਾਲ ਕਲੱਬ ਵਾਲਿਆਂ ਨੇ ਗਰਾਊਂਡ ਦੀ ਬਹੁਤ ਹੀ ਅੱਛੀ ਰਿਪੇਅਰ ਬਣਾਈ ਹੈ। ਜੋ ਗਰਾਊਂਡ ਵਿੱਚ ਸਾਰਾ ਗਰਾਸ ਹੈ ਜਾਂ ਜਾਲੀ ਵਰਕ ਕਰਾਇਆ ਗਿਆ, ਬਹੁਤ ਵਧੀਆ ਹੈ। ਸੋ ਬੱਚਿਆਂ ਦੇ ਆਉਣ ਲਈ ਇਹ ਬਹੁਤ ਹੀ ਸੁਖਾਵਾਂ ਮਾਹੌਲ ਬਣਾਇਆ ਗਿਆ ਹੈ। ਜਿੰਨੇ ਵੀ ਬੱਚੇ ਇੱਥੇ ਵੱਧ ਤੋਂ ਵੱਧ ਆਉਣਗੇ, ਉਹਨਾਂ ਦਾ ਇਸ ਗੇਮ ਨਾਲ ਟੱਚ ਬਣੇਗਾ ਤੇ ਇਹ ਸਾਡੇ ਇਲਾਕੇ ਦਾ ਅੱਗੇ ਆਉਣ ਵਾਲੇ ਭਵਿੱਖ 'ਚ ਨਾਮ ਰੋਸ਼ਨ ਕਰਨਗੇ। ਜਿਵੇਂ ਕਿ ਅਸੀਂ ਕੁੜੀਆਂ ਤੇ ਮੁੰਡਿਆਂ ਦੇ ਦੋਨਾਂ ਦੇ ਫੁੱਟਬਾਲ ਵੱਲ ਧਿਆਨ ਦੇਵਾਂਗੇ ਤੇ ਜਿਵੇਂ ਤੁਹਾਨੂੰ ਦੱਸਿਆ ਹੀ ਹੈ, ਹੈਂਡਬਾਲ ਦਾ ਸਾਡਾ ਬਹੁਤ ਹੀ ਟੀਮ ਵਧੀਆ ਨਿਕਲੀ ਹੈ ਕੁਰਾਲੀ ਦੀ, ਜਿਹੜੀ ਹੈਗੀ ਹੈ ਨੈਸ਼ਨਲ ਵਿੱਚ ਵੀ ਨੰਬਰ ਹੈ ਆਪਣਾ, ਕੁਰਾਲੀ ਦੇ ਬੱਚੇ ਗਏ ਸੀਗੇ। ਸੋ ਇਹਨਾਂ ਦਾ ਜਿਹੜਾ ਹੈਗਾ ਰਿਜ਼ਲਟ ਆਉਣ ਵਾਲੇ ਦਿਨਾਂ 'ਚ ਖੁਦ ਮੂੰਹੋਂ ਬੋਲੇਗਾ। ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਵਧੀਆ ਤਰੀਕੇ ਨਾਲ ਸਾਥ ਦੇਣ।
ਬਾਠ ਸਾਹਿਬ, ਕੀ ਕਹੋਗੇ, ਤੁਸੀਂ ਵੀ ਪਲੇਅਰ ਰਹਿ ਚੁੱਕੇ ਹੋ, ਅਕੈਡਮੀ ਖੋਲੀ ਗਈ ਹੈ, ਕਿੰਨਾ ਚਲੋ ਪਲੇਅਰ ਰਹਿ ਚੁੱਕੇ ਹੋ, ਹੁਣ ਵੀ ਖੇਡ ਰਹੇ ਹੋ, ਤੇ ਕਿਹੋ ਜਿਹਾ ਜਿਹੜਾ ਕਹਿ ਲਈਏ ਵੀ ਰਿਜ਼ਲਟ ਇਸ ਅਕੈਡਮੀ ਦਾ ਨਿਕਲੇਗਾ, ਕਿਵੇਂ ਦੇ ਜਿਹੜੇ ਬੱਚੇ ਤਿਆਰ ਹੋਣਗੇ ਜੀ?
ਖੇਡ ਰਹੇ ਹਾਲੇ ਵੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਫੁੱਟਬਾਲ ਪ੍ਰੇਮੀਆਂ ਦਾ ਤੇ ਫੁੱਟਬਾਲ ਕਲੱਬ ਕੁਰਾਲੀ ਦਾ, ਕਿਉਂਕਿ ਆਪਾਂ ਨੂੰ ਕੋਚ ਸਾਹਿਬ ਨਾਮ ਨਾਰਾਇਣ ਸਾਹਿਬ ਤੋਂ ਬਾਅਦ ਕੋਈ ਸਾਨੂੰ ਇੱਥੇ ਪਲੇਟਫਾਰਮ ਨਹੀਂ ਮਿਲਿਆ ਜਿੱਥੋਂ ਅਸੀਂ ਕੋਈ ਬੱਚੇ ਇੱਥੇ ਆਪਾਂ ਖੇਡ ਸਕੀਏ। ਗੁਰਜੀਤ ਸਿੰਘ ਸਾਡੇ ਕੋਲ ਆਏ ਸੀਗੇ, ਚਲੋ ਉਹਨਾਂ ਦੀਆਂ ਵੀ ਡਿਊਟੀਆਂ ਹੁਣ ਲੱਗ ਗਈਆਂ ਬਾਹਰ। ਹੁਣ ਉਹ ਤੋਂ ਬਾਅਦ ਸਾਨੂੰ ਚਲੋ ਧਰਮਿੰਦਰ ਸਿੰਘ ਧੰਮਾ ਜੀ ਸਾਡੇ BSF ਤੋਂ ਰਿਟਾਇਰ ਹੋ ਕੇ ਆਏ ਆ, ਸਾਨੂੰ ਇੱਕ ਮਾਣ ਮਹਿਸੂਸ ਹੋਇਆ ਹੈ ਵੀ ਅਸੀਂ ਉਹਨਾਂ ਨੂੰ ਵੀ ਆਪਣੇ ਇੱਥੇ ਗਰਾਊਂਡ ਦੀ ਦੇਖ ਰੇਖ ਵਿੱਚ ਜ਼ਿੰਮੇਵਾਰੀ ਸਾਂਭੀਏ ਤੇ ਉਹ ਸਾਡੇ ਇੱਥੇ ਵਧੀਆ ਪਲੇਅਰ, ਆਪ ਵੀ ਵਧੀਆ ਪਲੇਅਰ ਨੇ ਤੇ ਛੋਟੇ ਬੱਚੇ ਸਾਡੇ 7-8 ਸਾਲ ਤੋਂ ਲੈ ਕੇ 14-15 ਸਾਲ ਤੱਕ ਅਸੀਂ ਕੋਚਿੰਗ ਦੇਵਾਂਗੇ ਤੇ ਉਹਨਾਂ ਨੂੰ ਫੁੱਟਬਾਲਾਂ, ਹੋਰ ਜੋ ਬੱਚੇ ਨੂੰ ਕਿਸੇ ਨੂੰ ਕਿੱਟ ਦੀ ਲੋੜ ਹੈ ਤੇ ਜੋ ਵੀ ਚੀਜ਼ ਦੀ ਲੋੜ ਹੈ, ਉਹ ਫ੍ਰੀ ਆਪਾਂ ਦੇਵਾਂਗੇ।
ਮੈਂ ਸਮਝਦਾ ਮੈਂ ਹੀ ਤਾਂ ਬੋਲ ਰਿਹਾ।
ਤੇ ਨਾਲ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡਾ ਸਹਿਯੋਗ ਕਰਨ ਤੇ ਆਪਣੇ ਵੱਧ ਤੋਂ ਵੱਧ ਬੱਚੇ ਭੇਜਣ। ਧੰਨਵਾਦ।
Thank you ਜੀ।
ਹਾਂਜੀ।
ਅੱਜ ਆਲੋ ਮੈਂ ਅਕੈਡਮੀ ਖੋਲੀ ਗਈ ਹੈ, ਕੀ ਕਹਿਣਾ ਚਾਹੋਗੇ, ਕਿਵੇਂ ਦਾ ਜਿਹੜਾ ਬੱਚਿਆਂ ਦਾ ਭਵਿੱਖ ਦੇਖਦੇ ਹੋ ਜੇਕਰ ਬੱਚੇ ਜੁੜਦੇ ਆ ਅਕੈਡਮੀ ਦੇ ਨਾਲ?
ਨਹੀਂ, ਬਹੁਤ ਵਧੀਆ ਗੱਲ ਹੈ ਜੀ। ਮਤਲਬ ਸਾਡਾ ਬੇਸਿਕਲੀ ਟਾਰਗੇਟ ਹੀ ਇਹੀ ਹੈ ਵੀ ਹਾਂ, ਵੱਧ ਤੋਂ ਵੱਧ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨਾ ਚਾਹੀਦਾ ਹੈ ਤੇ ਗਰਾਊਂਡ ਦੇ ਨਾਲ ਕਿਸੇ ਨਾ ਕਿਸੇ ਤਰੀਕੇ, ਚਾਹੇ ਉਹ ਇਸ ਗਰਾਊਂਡ ਦੇ ਨਾਲ ਹੈ, ਚਾਹੇ ਉਹ ਹੈਂਡਬਾਲ ਦੇ ਨਾਲ, ਚਾਹੇ ਉਹ ਹਾਕੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਗੇਮ ਹੈ, ਜੇ ਗੇਮ ਦੇ ਨਾਲ ਬੱਚਿਆਂ ਨੂੰ ਜੋੜਨਾ ਚਾਹੀਦਾ।
ਕੋਈ ਵੀ ਹੈ ਗੇਮ।
ਤੇ
ਗੱਲਬਾਤ ਕਰੀਏ ਸਰ, ਅਕੈਡਮੀ ਚਲਾ ਰਹੇ ਹੋ, ਬਿਲਕੁਲ ਫ੍ਰੀ ਚਲਾ ਰਹੇ ਹੋ, ਫਿਰ ਲੋੜ ਵੀ ਹੈ ਤੇ ਕੀ ਕੀ ਹੋਰ ਸਹੂਲਤ ਦੇ ਰਹੇ ਹੋ, ਕਿੱਥੋਂ ਜਿਹੜੀਆਂ ਲੋੜਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣਗੀਆਂ, ਕਿਵੇਂ?
ਦੇਖੋ, ਜਦੋਂ ਆਪਾਂ ਕੋਈ ਕੰਮ ਕਰਨਾ ਹੁੰਦਾ ਨਾ, ਸਭ ਤੋਂ ਪਹਿਲਾਂ ਇੱਛਾ ਸ਼ਕਤੀ ਚਾਹੀਦੀ ਹੈ। ਜਦੋਂ ਇੱਛਾ ਸ਼ਕਤੀ ਤੁਹਾਡੀ ਮਜ਼ਬੂਤ ਹੋਵੇ ਨਾ, ਤਾਂ ਇਹ ਜਿਹੜੀਆਂ ਤੁਸੀਂ ਗੱਲਾਂ ਚੀਜ਼ਾਂ ਕਹਿ ਰਹੇ ਹੋ, ਬਹੁਤ ਛੋਟੀਆਂ ਚੀਜ਼ਾਂ, ਇਹ ਸਾਰਾ ਕੁਝ ਹੋ ਜਾਂਦਾ।
ਨੀਡਸ ਹੈਗੀਆਂ।
ਇੱਛਾ ਸ਼ਕਤੀ ਹੋਣੀ ਬਹੁਤ ਜ਼ਰੂਰੀ ਹੈ।
ਜੀ।
ਜਦੋਂ ਇੱਛਾ ਸ਼ਕਤੀ ਹੈਗੀ ਹੈ, ਫਿਰ ਸਾਰੀਆਂ ਜ਼ਰੂਰਤਾਂ ਪੂਰੀਆਂ ਹੋ
ਜਦੋਂ ਪੋਜ਼ਿਟਿਵਿਟੀ ਹੈ ਤਾਂ ਸਾਰਾ ਕੁਝ।
ਗੱਲ ਕਰੀਏ ਸਹੂਲਤ ਦੀ ਵੀ ਗੱਲ ਕਰੀਏ, ਕਿਹੜੀ ਕਿਹੜੀ ਸਹੂਲਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਜੇਕਰ ਕੋਈ ਬੱਚਾ ਜੁੜਦਾ ਹੈ?
ਜਾਂਦੀਆਂ। ਬੱਚਿਆਂ ਦੇ ਲਈ ਸਭ ਤੋਂ ਵਧੀਆ ਗੱਲ ਤਾਂ ਇਹੀ ਹੈ ਜੀ ਵੀ ਕੋਚਿੰਗ ਟੋਟਲੀ ਫਰੀ ਹੈਗੀ ਹੈ ਤੇ ਕਿੱਟਾਂ ਵਗੈਰਾ ਹੈਗੀਆਂ ਤੇ ਇਕਵਿਪਮੈਂਟਸ ਜੋ ਵੀ ਹੈ, ਜਿਹੜੀ ਚੀਜ਼ਾਂ ਹੁੰਦੀਆਂ, ਉਹ ਸਾਰਾ ਕੁਛ।
ਕੋਚਿੰਗ ਫ੍ਰੀ ਹੈ, ਕਿੱਟਾਂ ਨੇ, ਇਕਵਿਪਮੈਂਟਸ ਹੈ, ਸਾਰਾ ਕੁਝ।
ਆਮ ਤੌਰ ਤੇ ਗੱਲ ਕਰੀਏ ਅਕੈਡਮੀਆਂ ਦੇ ਵਿੱਚ ਜਦੋਂ ਕੋਈ ਬੱਚਾ ਜੁੜਦਾ ਹੈ, 2-2 ਹਜ਼ਾਰ, 3-3 ਹਜ਼ਾਰ ਜਿਹੜੀ ਫੀਸ ਲਈ ਜਾਂਦੀ ਹੈ ਔਰ ਇਹ ਬਿਲਕੁਲ ਫ੍ਰੀ ਜਿਹੜਾ ਸਿਖਾਇਆ ਜਾਵੇਗਾ। ਉਸ ਤੋਂ ਬਾਅਦ ਵੀ ਜਿਹੜੇ ਪੇਰੈਂਟਸ ਹੈ ਉਹ ਬੱਚਿਆਂ ਨੂੰ ਨਹੀਂ ਭੇਜਦੇ, ਕੀ ਕਹਿਣਾ ਚਾਹੋਗੇ? ਤੁਸੀਂ ਸ਼ਹਿਰ ਦੇ ਕਾਉਂਸਲਰ ਵੀ ਹੋ।
ਨਹੀਂ, ਪੇਰੈਂਟਸ ਦੇ ਲਈ ਤਾਂ ਸ਼ਹਿਰ ਵਾਸੀਆਂ ਦੇ ਲਈ ਤਾਂ ਇਹੀ ਅਪੀਲ ਹੈ ਵੀ ਜੇ ਉਹ ਬੱਚਿਆਂ ਦੇ ਨਾਲ ਜਾਂ ਬੱਚਿਆਂ ਨੂੰ ਘੱਟੋ ਘੱਟ ਇੱਕ ਇੱਕ ਘੰਟਾ ਰੋਜ਼ ਦਾ ਜ਼ਰੂਰ ਗਰਾਊਂਡ ਦੇ ਵਿੱਚ ਲੈ ਕੇ ਆਉਣ ਤੇ ਬੱਚਾ ਕਿਸੇ ਵੀ ਗੇਮ ਨੂੰ ਲਾਈਕ ਕਰਦਾ ਹੋਵੇ, ਜੇ ਉਹਨੂੰ ਉਹ ਗੇਮ ਕਰਵਾਉਣੀ ਚਾਹੀਦੀ ਹੈ।
ਧੰਨਵਾਦ। ਸਭ ਤੋਂ ਪਹਿਲਾਂ ਤਾਂ ਤੁਸੀਂ ਅੱਜ ਜੋ ਅਕੈਡਮੀ ਖੋਲੀ ਗਈ ਹੈ, ਨਾਮ ਜ਼ਰੂਰ ਦੱਸਿਓ ਉਸਦਾ, ਕਿਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ?
ਭਾਜੀ, ਇਹ ਉਪਰਾਲਾ ਆਪਣੀ ਟੀਮ ਹੈ ਸਾਡੀ 30-40 ਬੰਦਿਆਂ ਦੀ, ਰਮਾਕਾਂਤ ਜੀ, ਮਨੋਜ ਜੀ ਮੇਰੇ ਪ੍ਰਧਾਨ ਸਾਹਿਬ ਖੜੇ ਮੇਰੇ ਨਾਲ ਤੇ ਹੋਰ ਸਾਰੇ ਮੈਂ ਨਾਮ ਲਿਸਟ ਲਵਾਂ, ਕਾਫੀ ਲੰਬੀ ਹੈ।
ਜੀ।
ਸੋ ਅਸੀਂ ਖੜੇ ਤਾਂ ਸਾਰੇ ਹੀ ਖੜੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਧੰਨਵਾਦ ਹੈ ਸਪੈਸ਼ਲੀ ਕਮੇਟੀ ਦਾ ਵੀ, ਕਿਉਂਕਿ ਉਹਨਾਂ ਦਾ ਬਜਟ ਹੈ ਇੱਕ ਹੈ ਨਾ ਪ੍ਰੋਪਰ ਵੀ ਅਸੀਂ ਤੁਹਾਨੂੰ ਇਕਵਿਪਮੈਂਟਸ ਵਗੈਰਾ, ਜੋ ਸਾਫ ਸਫਾਈ ਹੈ, ਲਾਈਟਾਂ ਹੈ, ਹੈ ਨਾ, ਗਰਾਊਂਡ ਦਾ ਸਮਾਨ ਪੂਰਾ ਕਰਨਾ।
ਕਮਰਾ ਮੈਂ ਜੀ।
ਸੋ ਇਹ ਫਰੀ ਫੁੱਟਬਾਲ ਅਕੈਡਮੀ ਚੱਲੇਗੀ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਇਸ ਅਕੈਡਮੀ ਦੇ ਵਿੱਚ ਸਰ, ਸਾਨੂੰ ਇਹੀ ਇੱਕ ਚੀਜ਼ ਸਭ ਤੋਂ ਬੈਸਟ ਲੱਗ ਰਹੀ ਹੈ ਕਿ ਸਾਡੇ ਕੋਲ ਕੋਚ ਬਹੁਤ ਵਧੀਆ ਨੇ। ਕਿਸਮਤ ਚੰਗੀ ਹੈ ਕਿ ਸਾਨੂੰ ਇੱਦਾਂ ਦੇ ਕੋਚ ਮਿਲੇ ਆ। ਸਭ ਤੋਂ ਵੱਡੀ ਗੱਲ ਸਾਡੇ ਲਈ ਇਹੀ ਹੈ, ਇੰਡੀਆ ਲੈਵਲ ਦੀ ਟੀਮ ਨੂੰ ਕੋਚਿੰਗ ਦੇਣ ਵਾਲੇ ਕੋਚ ਨੇ ਜੋ ਸਾਡੇ ਨਾਲ ਫਰੀ ਆਫ ਕਾਸਟ ਜੁੜੇ ਨੇ, ਹੈ ਨਾ, ਤੇ ਉਹਨਾਂ ਦੀ ਕਾਬਲੀਅਤ ਵੀ ਹੈ, ਉਹਨਾਂ ਦਾ ਨਾਮ ਵੀ ਹੈ। ਸੋ ਸਾਡੇ ਲਈ ਤਾਂ ਇਹੀ ਸਭ ਤੋਂ ਵੱਡੀ ਗੱਲ ਹੈ।
ਇਸ ਤੋਂ ਇਲਾਵਾ ਹੋਰ ਕਿਹੜੀ ਜਿਹੜੇ ਜਦੋਂ ਗੇਮ 'ਚ ਜੁੜਨਗੇ ਬੱਚਿਆਂ ਨੂੰ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਣਗੀਆਂ?
ਜੋ ਸਪੋਰਟਸ ਦੇ ਨਾਲ ਰਿਲੇਟਿਵ ਜਿੰਨੀਆਂ ਵੀ ਉਹਨਾਂ ਦੀਆਂ ਡਿਮਾਂਡਸ ਹੋਣਗੀਆਂ, ਅਸੀਂ ਪੂਰੀਆਂ ਕਰਾਂਗੇ। ਕਰਦੇ ਆਏ ਹਾਂ, ਹੁਣ ਹੋਰ ਵੀ ਕਰਾਂਗੇ।
ਹੁਣ ਬੱਚੇ ਕੋਈ ਪਹਿਲਾਂ ਵੀ ਖੇਲ ਰਹੇ ਆ ਜਾਂ ਸ਼ੁਰੂਆਤ ਹੈ ਜਿਹੜੀ ਅੱਜ ਤੋਂ
ਨਹੀਂ, ਬੱਚੇ ਪਹਿਲਾਂ ਵੀ ਖੇਡ ਰਹੇ ਜੀ, ਹੁਣ ਵੀ ਜੁੜ ਰਹੇ ਆ, ਬੱਚੇ ਚੱਲ ਹੀ ਰਹੇ। ਕੋਈ
ਕੀ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਜੋ ਬੱਚੇ?
ਮਾਪੇ ਅਵੇਅਰ ਹੋ ਰਹੇ ਨੇ, ਜਦੋਂ ਬੱਚੇ ਖੇਡਣਗੇ ਤਾਂ ਦੇਖ ਕੇ ਜ਼ਿਆਦਾ ਅਵੇਅਰ ਹੁੰਦੇ ਨੇ। ਸੋ ਜੋ ਦੇਖਣਗੇ, ਮੈਂ ਤਾਂ ਕਹਿੰਦਾ ਵੀ ਅਗਰ ਬੱਚਿਆਂ ਦਾ ਮੈਂਟਲੀ ਤੁਸੀਂ ਸੰਤੁਲਨ ਸਹੀ ਰੱਖਣਾ, ਉਹਨਾਂ ਨੂੰ ਫਿਜ਼ੀਕਲੀ ਫਿਟ ਰੱਖਣਾ, ਨਸ਼ਿਆਂ ਦੂਰ ਰੱਖਣਾ, ਤਾਂ ਗਰਾਊਂਡ ਜ਼ਰੂਰ ਭੇਜਣਾ। ਮਾਂ-ਬਾਪ ਦੀ ਵੀ ਇਹ ਮਜਬੂਰੀ ਬਣ ਜਾਣੀ, ਬੱਚੇ ਗਰਾਊਂਡ 'ਚ ਆਉਣਗੇ ਹੀ ਆਉਣਗੇ।
ਲਾਸਟ ਸਵਾਲ ਹੈ ਜੀ, ਬੱਚੇ ਤਾਂ ਪਹਿਲਾਂ ਵੀ ਖੇਡਦੇ ਆ, ਜਿਸ ਤਰ੍ਹਾਂ ਅਕੈਡਮੀ 'ਚ ਜੁੜ ਕੇ ਕੀ ਵੱਖਰਾ ਹੋਏਗਾ, ਕੀ ਫਾਇਦਾ ਹੋਏਗਾ ਜੀ?
ਬੱਚਿਆਂ ਨੂੰ ਦੇਖੋ, ਡੀਐਫਏ ਨਾਲ ਐਸੋਸੀਏਟ ਕੀਤੀ ਗਈ ਹੈ। ਡੀਐਫਏ ਦੀਆਂ ਲੀਗ ਚੱਲਣਗੀਆਂ, ਪੰਜਾਬ ਲੀਗ ਚੱਲੂਗੀ, ਸੁਪਰ ਲੀਗ ਹੈ। ਫਿਰ ਅਗਰ ਅਸੀਂ ਵਧੀਆ ਖੇਡਦੇ ਰਹੇ ਤਾਂ ਸਾਡੇ ਲਈ ਆਈ ਲੀਗ ਹੈ, ਆਈ ਲੀਗ ਦੇ ਵਿੱਚ ਵੀ ਅਸੀਂ ਐਂਟਰ ਕਰ ਸਕਦੇ ਹਾਂ। ਸੋ ਬੜੀ ਲੰਬੀ ਫੀਲਡ ਹੈ। ਸੋ ਸਟੈਪ ਬਾਈ ਸਟੈਪ ਅਸੀਂ ਜਿੱਦਾਂ ਜਿੱਦਾਂ ਜਿੱਥੇ ਜਿੱਥੇ ਸਾਨੂੰ ਜਗ੍ਹਾ ਮਿਲੇਗੀ, ਸੋ ਉਸ ਤਰ੍ਹਾਂ ਕੰਮ ਕਰਦੇ।
ਧੰਨਵਾਦ।